ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਭਰਤੀਆਂ ਕੀਤੀਆਂ ਨਾ ਵੱਖਰੀਆਂ ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲੇ ਇਹ ਸਾਰਾ ਜਿਹੜਾ ਕੰਮ ਚੱਲਦਾ ਨਾ ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲਦੀ ਹੈ ਇਹ ਸਾਡਾ ਰਿਟਰਨ ਸਬੰਧ ਹਾਂ ਜਿਹੜਾ ਇਲੈਕਸ਼ਨ ਕਮਿਸ਼ਨ ਕੋਲੇ ਜਿਹੜਾ ਹੈਗਾ ਉਹ ਉੱਥੇ ਸਬਮਿਟਡ ਹੈ ਔਰ ਸਾਰੇ ਚੋਣ ਪ੍ਰਕਿਰਿਆ ਸਾਰਾ ਮੈਂਬਰਸ਼ਿਪ ਡਰਾਈਵ ਇਹਦੇ ਮੁਤਾਬਕ ਹੁੰਦਾ ਇਸ ਤੋਂ ਅਸੀਂ ਇੱਕ ਅੱਖਰ ਵੀ ਉਧਰ ਉਧਰ ਨਹੀਂ ਜਾ ਸਕਦੇ ਹੁਣ ਪਹਿਲੀ ਗੱਲ ਹੈ ਕਿ ਸਾਡੇ ਜਿਹੜਾ ਸ਼੍ਰੋਮਣੀ ਅਕਾਦੀ ਦਲ ਦਾ ਕਿਸੇ ਨੇ ਮੈਂਬਰ ਬਣਨਾ ਇਹ ਦੋ ਨੰਬਰ ਸਫੇ ਦੇ ਉੱਤੇ ਹੀ ਸਭ ਤੋਂ ਪਹਿਲਾ ਦਰਜਾ ਕਿ ਜਿਹੜਾ ਵੀ ਮੈਂਬਰ ਬਣਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਅਡਲਟ ਜਿਹੜਾ ਉਹ ਮੈਂਬਰ ਬਣ ਸਕਦਾ ਸ਼੍ਰੋਮਣੀ ਕਾਲੀ ਦਲ ਦਾ ਪਰ ਉਹਨੂੰ 5 ਸਾਲਾਂ ਵਾਸਤੇ ਜਿਹੜਾ 10 ਰੁਪਏ ਚੰਦਾ ਉਹ ਜਮਾ ਕਰਾਉਣਾ ਪਏ ਇਸ ਕਰਕੇ ਅਸੀਂ ਜਿਹੜਾ 27 ਲੱਖ ਮੈਂਬਰ ਭਰਤੀ ਕੀਤਾ ਨਾ ਉਹ ਹਰ ਬੰਦੇ ਨੇ ਪਹਿਲਾਂ ਆਪਣੀ ਰਸੀਦ ਕਟਾਈ ਆ 10 ਰੁਪਏ ਦੀ ਪਾਰਟੀ ਦੇ ਚੰਦੇ ਦੀ ਜਿਹੜਾ 5 ਸਾਲ ਵਾਸਤੇ ਹੁੰਦਾ ਤੇ ਫੇਰ ਉਹ ਮੈਂਬਰ ਬਣਿਆ ਫੇਰ ਉਹ ਸਰਕਲ ਡੈਲੀਗੇਟ ਅਗੇ ਭਰਤੀ ਕਰਕੇ ਬਣਿਆ ਫੇਰ ਉਹ ਡਿਸਟ੍ਰਿਕਟ ਡੈਲੀਗੇਟ ਬਣਿਆ ਫਿਰ ਸਟੇਟ ਡੈਲੀਗੇਟ ਬਣੇ ਇਹ ਤੁਹਾਡੇ ਵਾਂਗੂ ਨਹੀਂ ਆ ਪਈ ਜਿਹੜਾ ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮਤਲਬ ਕੀਤੀ ਸੀ ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮਤਲਬਕ ਨਹੀਂ ਕੀਤੀ ਮੋਢਲੀ ਸ਼ਰਤ ਜਿਹੜੀ ਆ ਉਹੀ ਆਕਾਲੀ ਦਲ ਦੇ ਮੈਂਬਰ ਬਣਦੀ ਉਹੀ ਤੁਹਾਡੀ ਗਲਤ ਹੈ ਤੇ ਤੁਸੀਂ ਆਪਣਾ ਉਹਨੂੰ ਡੈਲੀਕੇਟ ਗਲਾਸ ਸ਼ਰੋਮਣੀ ਆਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ ਇਸ ਸਿਰ ਤੇ ਸਿਰਫ ਜਿਹੜੀ ਆ ਸ਼ਰੋਮਣੀ ਆਕਾਲੀ ਦਲ ਦੀ ਜਿਹੜੀ ਸ਼ਕਤੀ ਹੈ ਉਹਨੂੰ ਕਮਜ਼ੋਰ ਕਰਨ ਵਾਸਤੇ ਦਬਦਬਾ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉਥੇ ਵਾਰ-ਵਾਰ ਬਤਿਆ ਗਿਆ ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ ਕਾਨੂੰਨਦਾਨ ਬੈਸਟ ਤੋਂ ਬੈਸਟ ਜਿਹੜੇ ਸਾਡੇ ਉਹਨਾਂ ਨਾਲ ਸਾਰਾ ਮਸ਼ਵਰਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾ ਕਿਉਂਕਿ ਜਲਸਾਜੀ 420 ਹੈ ਇਸ ਕਰਕੇ ਜਿਹੜੇ ਜਲਸਾਜੀ ਕਰ ਰਹੇ ਆ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ ਪਾਰਟੀ ਇਸ ਗੱਲ ਦੇ ਉੱਤੇ ਹਟਾਲਾ ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਜਲਸਾਜੀ ਨਹੀਂ ਹੋਣੀ ਆ ਨੋਟੀਫਿਕੇਸ਼ਨ ਆ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ ਆ ਮੇਰੇ ਕੋਲ ਜਿਹੜੀ ਕਾਪੀ ਆ ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ 19 ਤਿੰਨ 1996 ਦਾ ਇਹਦੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜ੍ਹ ਦੇਣਾ ਇਹ ਜਿਹੜਾ ਹੈਗਾ ਪਬਲਿਸ਼ਡ ਇਨ ਦੀ ਐਕਸਟਰਾ ਆਰਡੀਨਰੀ ਗੈਜ਼ਟ ਆਫ ਇੰਡੀਆ ਪਾਰਟ 2 ਸੈਕਸ਼ਨ 3 ਇਹ ਇਦਾਂ ਨਹੀਂ ਹੁੰਦਾ ਕਿ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ ਇਹਦੇ ਵਿੱਚ ਕੀ ਲਿਖਿਆ ਬੇਰ ਅਜਦਾ ਸ਼੍ਰੋਮਣੀ ਅਕਾਲੀ ਦਲ ਇਹ ਜੇ ਰੈਕੋਗਨਾਈਜ਼ਡ ਸਟੇਟ ਪਾਰਟੀ ਇਨ ਦਾ ਸਟੇਟ ਆਫ ਪੰਜਾਬ ਐਂਡ ਦਾ ਸਿੰਬਲਸ ਸਕੀਲਸ ਜਿਹੜਾ ਸਾਡਾ ਤਕੜੀ ਚੋਣ ਨਿਸ਼ਾਨਾ ਇਟ ਇਜ਼ ਰਿਜ਼ਰਵਡ ਫਾਰ ਇਟ ਇਨ दैट ਸਟੇਟ ਅੰਡਰ ਦਾ ਪ੍ਰੋਵੀਜ਼ਨਸ ਆਫ ਦਾ ਇਲੈਕਸ਼ਨ ਸਿੰਬल्स ਰੈਜ਼ਰਵੇਸ਼ਨ ਐਂਡ ਅਲਾਟਮੈਂਟ ਆਰਡਰ 1968 1968 ਦਾ ਜਿਹੜਾ ਇਲੈਕਸ਼ਨ ਤੇ ਸਿੰਬਲ ਆਰਡਰ ਹੈ ਨਾ ਜਿਹੜਾ ਐਕਟ ਆ ਜਿਹਦੇ ਤਹਿਤ ਪਾਰਟੀਆਂ ਦੇ ਚੋਣ ਨਿਸ਼ਾਨ ਅਲਾਟ ਹੁੰਦੇ ਆ ਇਹ ਨੋਟੀਫਿਕੇਸ਼ਨ ਹੋਈ ਆ ਕਿ ਇਹ ਰਜਿਸਟਰਡ ਰੈਕਗਨਾਈਜ਼ਡ ਪਾਰਟੀ ਆ ਇਨ ਦਾ ਸਟੇਟ ਆਫ ਪੰਜਾਬ ਤੇ ਇਹਦਾ ਸਿੰਬਲ ਜਿਹੜਾ ਹੈਗਾ ਇਹ ਚੋਣ ਨਿਸ਼ਾਨ ਜਿਹੜਾ ਹੈਗਾ ਇਹਦਾ ਉਹ ਤਕੜੀ ਹੈ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗੁਮਰਾਹ ਨਾ ਕਰੋ ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਹੈ ਬਣਾ ਲਓ ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮ ਨਮਾ ਹੋਇਆ ਸੀ ਅੱਜ ਵੀ ਆਓ ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਉਹ ਇੱਥੇ ਆਓ ਪਾਰਟੀ ਹਮੇਸ਼ਾ ਸਾਰਿਆਂ ਵਾਸਤੇ ਸਾਜੀ ਹੁੰਦੀ ਆ ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਦ ਖੜੀ ਕਰਕੇ ਜਿਵੇਂ ਅੱਗੇ ਬਕਰੇ ਇਸ਼ੂ ਬਣਾ ਕੇ ਕੱਢ ਤੁਹਾਨੂੰ ਬਧਨਾਮ ਕੀਤਾ ਤੇ ਹੁਣ ਵੀ ਇਹ ਕੰਮ ਇਹਦਾ ਚੱਲੇਗਾ ਇਹ ਨਹੀਂ ਚੱਲੇਗਾ ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀ ਕਰਨਾ ਉਹ ਦੇਣੇ ਪੈਣਗੇ ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਯਾਨੀ ਹਰਪ੍ਰੀਤ ਸਿੰਘ ਉੱਥੇ ਵਾਲੀਆਂ ਮਹਾਰਾਸ਼ਟਰੀਆਂ ਵਾ ਮੀਡੀਆ ਦੇ ਨੌਲੇਜ ਵਾਸਤੇ ਵੀ ਦੱਸ ਦਿਆਂ ਕਿ ਬਾਹਰ ਰਾਸ਼ਟਾ ਦੇ ਵਿੱਚ ਪਾਰਟੀ ਸਪਲਿਟ ਹੋਈ ਸੀ ਪਾਰਟੀ ਜਿਹੜੀ ਚੱਲ ਰਹੀ ਸੀ ਸਾਡੇ ਉਹਦੀ ਟਰਮ ਰਹਿੰਦੀ ਸੀ ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ ਕੁਝ ਬੰਦੇ ਉਧਰ ਹੋ ਗਏ ਕੁਝ ਉਧਰ ਹੋ ਗਏ ਡੈਲੀਕੇਟ ਵੀ ਪਾਰਟੀਆਂ ਦੇ ਬੰਦੇ ਗਏ ਜਿਹੜੇ ਨਿਵਾینده ਸੀ ਚੁਣੇ ਹੋਏ ਉਹ ਵੀ ਵੰਡੇ ਗਏ ਪਰ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ ਇਸ ਕਰਕੇ 100% ਜਿਹੜੇ ਸਾਡੇ ਡੈਡੀਕੇਟ ਹਨ ਸ਼ਰੋਬਣੀ ਕਾਲੀ ਦਲ ਦੇ ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਹੋ ਸਾਰੇ ਸ਼ਰੋਬਣੀ ਕਾਲੀ ਦਲ ਨਾਲ ਇਹ ਲੋਕਾਂ ਨੂੰ ਘੁਮਰਾਣਾ ਨਾ ਕਰੋ ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਉਹ ਲੜਾਈ ਲੜਨੀ ਸੀ ਤੇ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਇਸ਼ੂ ਕਰਾਓ ਤੇ ਉਦੋਂ ਆ ਕੇ ਤੁਸੀਂ ਕਾਪੀਆਂ ਇਸ਼ੂ ਕਰਾਉਣੀਆਂ ਸੀ ਤੇ ਸ਼ਰੋਬਣੀ ਕਾਲੀ ਦਲ ਦੀ ਭਰਤੀ ਕਰਨੀ ਸੀ 10 ਰੁਪਏ ਪਰਤੀ ਹਰ ਇੱਕ ਦੀ ਮੈਂਬਰਸ਼ਿਪ ਫੀਸ ਜਿਹੜੀ ਹੈ ਉਹ ਜਮ੍ਹਾਂ ਕਰਾਉਣੀ ਸੀ ਇਸ ਲਈ ਨਾਲਦਿਆਂ ਨੂੰ ਉਥੇ ਬੈਠ ਕੇ ਗੁੰਮਰਾਹ ਕਰੀ ਜਾਣਾ ਕਿ ਜਿਵੇਂ ਮਹਾਰਾਸ਼ਟਰ ਚ ਹੋ ਗਿਆ ਮੈਂ ਦਿੱਲੀੋਂ ਆਹ ਕਰਾ ਦੂੰ ਮੈਂ ਦੁਨੀਆੋਂ ਕਰਾ ਦੂੰ ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈਗੇ ਆ ਸਾਨੂੰ ਵੀ ਪਤਾ ਇੰਨੀ ਦੇਰ ਤੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਆ ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹਿੰਦੀ ਸੀ ਔਰ ਵੇਚੇ ਚਾਲੇ ਪਿਆ ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀ ਦਾ ਪੀਰੀਅਡ ਖਤਮ ਹੋ ਗਿਆ ਪਾਰਟੀ ਨੇ ਨਵੇਂ ਸਿਰੇ ਤੋਂ ਡੈਕਸ਼ਨ ਕਰਾਈਆਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਟਰਾਈ ਔਰੇ ਜਿਹੜੇ ਭਰਾ ਹੁਣ ਸ਼੍ਰੋਮਣੀ ਕਾਲੀਦਾ ਲਿਖਣਾ ਚਾਹੁੰਦੇ ਇੱਕ ਵੀ ਅੱਜ ਦੀ ਤਰੀਕ ਤੇ ਇਹਨਾਂ ਦਾ ਸ਼੍ਰੋਮਣੀ ਕਾਲੀਦਾ ਲਦਾ ਮੈਂਬਰ ਨਹੀਂ ਹੈਗਾ ਇੱਕ ਵੀ ਇਹਨਾਂ ਚ ਕਿਉਂਕਿ ਪਰਚੀ ਨਹੀਂ ਕਰਾਈ 10 ਰੁਪਏ ਦੇਣ ਤੇ ਭੱਜ ਗਏ ਜੇ ਤੁਸੀਂ 10 ਰੁਪਏ ਦੀ ਪਰਚੀ ਕਟਾਈ ਹੁੰਦੀ ਤੇ ਤੁਹਾਡਾ ਅਧਿਕਾਰ ਹੋਰ ਹੁੰਦਾ ਪਰ ਤੁਸੀਂ ਉਦੋਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਮੁਫਤੀ ਲਓ ਸਾਰਾ ਕੁਝ ਮੁਫਤੀ ਹੈ ਤੇ ਮੁਫਤ ਦੀ ਕੋਈ ਕੀਮਤ ਨਹੀਂ ਹੁੰਦੀ ਇਸ ਕਰਕੇ ਇਹ ਜਿਹੜੀਆਂ ਗੱਲਾਂ ਕਰਦੇ ਇਹ ਤਾਂ ਜਦੋਂ ਕੋਰਟ 'ਚ ਜਾਵਾਂਗੇ ਤੇ ਉਦੋਂ ਪਤਾ ਲੱਗੇਗਾ